ਜਿਹੜਾ ਸਮਾਨ ਚੋਰੀ ਦਾ ਕੰਮ ਹੈ ਮਿਤੀ 24 12 25 ਨੂੰ ਸ਼ਹਿਰ ਫਤੇਗਰ ਚੋੜੀਆਂ ਦੇ ਵਿੱਚ ਇੱਕ ਵਿਅਕਤੀ ਜਿਹੜੇ ਸ਼੍ਰੀ सुरेंद्र ਕੁਮਾਰ ਜੀ ਉਹਨਾਂ ਦੇ ਘਰ ਦਪਹਿਰ ਦੇ ਵੇਲੇ ਚੋਰੀ ਹੋਈ ਸੀ ਜੋ ਚੋਰੀ ਦੀ ਵਾਰਦਾਤ ਦਾ ਪਤਾ ਲੱਗਣ ਤੇ ਇਮੀਜਟ ਅਰੈਸਟ ਕਰਦੇ ਹੋਏ ਆ ਐਲਐਸਐਚਓ ਸਾਹਿਬ ਉਸ ਤੋਂ ਬਾਅਦ ਮੈਂ ਵੀ ਮੌਕੇ ਤੇ ਗਿਆ ਸੀ ਮੌਕੇ ਨੂੰ ਦੇਖ ਕੇ ਉਹਨਾਂ ਨੇ ਪਰਚਾ ਰਿਪੋਰਟ ਦਿੱਤਾ ਉਸ ਤੋਂ ਬਾਅਦ ਅਸੀਂ ਇਹ ਬਿਲਕੁਲ ਇਹ ਅਨਨੋਨ ਇੱਕ ਟਨ ਖਲਾਅ ਪਰਚਾਸਟ ਹੋਇਆ ਸੀ ਉਸ ਤੇ ਤਫਤੀਸ਼ ਨੂੰ ਕਰਦੇ ਹ ਹੋਆ ਆਈਸੀਏ ਦੀ ਗੁਰਪ੍ਰਸੀਏ ਬਟਾਲਾ ਦੀ ਟੀਮ ਦਾ ਨਾਲ ਇਮਦਾਰ ਲਈ ਇਨਸਪੈਕਟਰ ਸੀਆਈਏ ਦੇ ਨਾਲ ਆਪਣੀ ਉਹਨਾਂ ਟੀਮ ਭੇਜੀ ਐਸਓ ਸਾਹਿਬ ਨੇ ਆਪਣੀ ਟੀਮ ਨਾਲ ਲੈ ਕੇ ਬੜੀ ਮਿਹਨਤ ਸ਼ਕਤ ਨਾਲ ਇਸ ਚੋਰੀ ਨੂੰ ਟ੍ਰੇਸ ਕੀਤਾ ਜਿਹਦੇ ਵਿੱਚ ਅਸੀਂ ਚੋਰੀ ਨੂੰ ਕਰਨ ਵਾਲੇ ਇਸ ਟਾਈਮ ਮੇਨ ਤਿੰਨ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਜਿਹਦੇ ਵਿੱਚ ਇੱਕ ਲੇਡੀ ਹੈ ਦੋ ਨਾਲ ਉਹਦੇ ਜਾਂਸ ਨੇ ਇਜਰਾ ਮੋਰਸਰ ਜੇ ਉਸ ਵਾਦਰ ਵਿੱਚ ਵਰਤਿਆ ਮੋਟਰਸਾਈਕਲ ਵੀ ਨਾਲ ਬਰਾਮਦ ਹੋਇਆ ਜਿੱਤੇ ਉਹ ਸਵਾਰੋ ਕੇ ਆਏ ਸੀ ਜਿੱਤੋਂ ਚੋਰੀ ਕੀਤੀ ਸੀ ਉਹਨਾਂ ਨੇ ਇਸ ਵਾਦਰ ਵਿੱਚ ਹੁਣ ਤੱਕ ਟੋਟਲ 5 ਗ੍ਰਫਤਾਰੀਆਂ ਹੋਈਆਂ ਨੇ ਤਿੰਨ ਮੁਕਦੋਸ਼ੀ ਨੇ ਤੇ ਦੋ ਉਹਨਾਂ ਜਿਨ੍ਹਾਂ ਨੇ ਜਸਟਿਸ ਨੂੰ ਸਪੋਰਟ ਕੀਤੀ ਸੀ ਤੇ ਇਹਦੇ ਵਿੱਚ ਹੁਣ ਤੱਕ 3 9 ਟੋਲੇ ਦਾ 3 ਗ੍ਰਾਮ ਸੋਨਾ ਬਰਾਮਦ ਹੋਇਆ ਹੈ ਸਾਡੀ ਤਫਤੀਸ਼ ਚੱਲ ਰਹੀ ਹੈ ਇਹ ਜਿਹੜੇ ਦੋਸ਼ੀ ਹੱਦ ਕੋ ਪੁਲਿਸ ਮੰਨਦੇ ਨੇ ਸਰ ਨੰਦੀ ਕਿੰਨੀ ਨੰਦੀ ਜਿਹੜੀ ਹੈ ਜੁਨੀਓਨ ਨੂੰ ਉਹਨਾਂ ਦੇ ਐਸਪਰ ਅਵਲ ਇਨਵੈਸਟੀਗੇਸ਼ਨ ਜੁਨੀਓਨ ਨੂੰ ਬ੍ਰਾਮਦ ਹੋਈ ਸੀ ਉਹ ਆਪਣੀ ਉਹ ਖਰ ਚੁੱਕੇ ਹੋਏ ਨੇ ਫਿਲ ਐਸਟ ਮੂਮੈਂਟ ਨੰਦੀ ਬ੍ਰਾਮਦ ਹੋਈ ਇਹ ਕਿੱਥੋਂ ਦੇ ਹੈ ਸਰ ਇਹ ਜਿਹੜੇ ਦੋਸ਼ੀ ਨੇ ਜਿਹੜੀ ਇੱਕ ਲੇਡੀ ਹੈ ਜਿਹੜੀ ਹੈ ਉਹ ਉਸ ਦੇ ਵਿੱਚ ਉਹਨਾਂ ਦੀ ਦੂਜੀ ਦੋਸ਼ੀ ਦੀ ਮਾਸੀ ਲੱਗਦੀ ਹੈ ਇਹ ਬਿਲੋਂਗ ਕਰਦੀ ਹੈ ਰਾਸਾਂ ਸਿੰਘ ਨੂੰ ਜਿਹੜੇ ਦੋ ਦੋਸ਼ੀ ਨੇ ਜਿਹੜੇ ਉਹ ਦੋਨ ਸਕੇ ਭਰਾ ਨੇ ਇਹਨਾਂ ਦਾ ਜਿਹੜਾ ਘਰ ਹੈਗਾ ਉਹ ਰਈਏ ਲੱਗੇ ਝੁੱਗੀਆਂ ਦੇ ਰਹਿਮ ਝੁੱਗੀਆਂ ਰਹਿਣ ਵਾਲੇ ਨੇ ਜਿਸ ਨਾਂ ਦਾ ਦੱਸਿਆ ਜਿਹੜੀ ਉਹਦੀ 마ਸੀ ਆ ਜੀ ਸੀਮਾ ਸੁਦਾ ਨਾਮ ਹੈ ਉਹ ਵੀ ਇੱਕ ਝੁੱਗੀਆਂ ਦੇ ਰਹਿਣ ਵਾਲੀ ਹੈ ਇੱਕ ਰਾਸਾਂਸੀ ਲੱਗੇ ਇੱਕ ਨਹਿਰ ਲੱਗੇ ਸੁੱਕ ਸੁੱਕ ਝੁੱਗੀਆਂ ਨੇ ਉੱਥੋਂ ਦੇ ਦਿੰਦੇ ਨੇ ਇਹਨਾਂ ਨੇ ਫਤੇਗੜ ਚੂੜੀਆਂ ਦਾ ਸੰਗੜੀ ਬਾਦੀ ਵਾਲਾ ਸੀਗਾ ਜਿੱਥੇ ਇਹਨਾਂ ਨੇ ਵਾਰਦਾਤ ਨੂੰ ਚਾਹਤਾ ਤਾਂ ਇਹਨਾਂ ਉਹ ਹੀ ਕਿਉਂ ਚੁਣਿਆ ਜਿੰਨੀ ਕਨਵਰਸਟੀ ਜਮਾ ਸਮਾਂ ਤੱਕ ਸਮਾਂ ਆਇਆ ਨੇ ਉਹਦੇ ਮੁਤਾਬਕ ਇਹ ਹੈ ਕਿ ਇਹ ਉਸ ਦਿਨ ਮੋਟਰਸਾਈਕਲ ਤੇ ਬੈਠ ਕੇ ਇਹ ਆਪਣੇ ਸ਼ਿਕਾਰ ਵਾਸਤੇ ਨਿਕਲੇ ਸੀ ਜਦੋਂ ਇਹ ਆਪਣੇ ਇੱਥੇ ਇੰਟਰ ਕੀਤੇ ਫਤਗੜ ਚੂਣੀਆਂ ਇਹਨਾਂ ਨੇ ਇਸ ਘਰ ਦੇ ਆਲੇ ਦੁਆਲੇ ਚੱਕਰ ਲਗਾਏ ਸੀ ਇਹਨਾਂ ਦਾ ਘਰ ਦਾ ਬੰਦ ਤਾਲਾ ਵੇਖ ਕੇ ਸੜਨਲੀ ਇਹਨਾਂ ਕੀਤਾ ਜੇ ਕਿੰਨਾ ਵੀ ਰੱਖੀ ਹੋਈ ਮੈਂ ਦੱਸਾਂ ਨਾ ਤੁਹਾਨੂੰ on the dead day on the dead day as per our investigation ਜਿਹੜੀ ਹੋਈ ਹੈ ਉਹ ਉਸ ਦਿਨ ਉਹਨਾਂ ਨੇ ਆਪਣੇ ਮੁਰਸਦ ਤੇ ਆ ਕੇ ਪਹਿਲੋ ਇੱਕ ਰੈਕੀ ਕਿ ਟ੍ਰੈਕੀ ਟਾਈਪ ਪਰ ਚੱਕਰ ਲਗਾਏ ਜਦੋਂ ਉਹਨਾਂ ਨੇ ਦੇਖਿਆ ਕਿ ਇਸ ਘਰ ਦਾ ਇੱਕ ਛੋਟੇ ਗੀੜ ਉੱਤੇ ਲੱਗਾ ਹੋਇਆ ਉਹਨਾਂ ਨੇ ਆਪਣਾ ਇਹ ਸ਼ਿਕਾਰ ਸਮਝ ਕੇ ਜੇ ਭਾਈ ਜਾ ਦੋਚੀ ਸਾਰੇ ਫੜੇਗੇ ਕਿੰਨੇ ਉਹ ਹੱਦ ਕੋ ਅਰੈਸਟ ਨੇ ਡਿਸਟ੍ਰਿਕਟ ਸਪੋਰਟ ਵਾਲੇ ਮਦਰ ਤੇ ਉਹਦੀ ਜਿਹੜੀ ਇਹ ਮੈਂ ਉਤਨੇ ਪਹਿਲੇ ਚੋਰੀਆਂ ਦੇ ਬੱਚੇ ਨੇ ਇਹ ਮੱਕੀ ਜਿਹੜਾ ਇੱਕ ਦੁਸ਼ੀਆ ਇਹ ਮੱਕੀ ਇੱਕ ਕਿਸਮ ਦਾ ਹੈਪਚੁਅਲ ਅਫੈਂਡਰ ਹੈ ਚੋਰੀ ਦਾ ਇਹ ਸਰ ਇਹਨਾਂ ਤੋਂ ਇਥਿਆਰ ਦਾ ਗੈਰਾਬੰਦ ਹੋਇਆ ਨਹੀਂ ਇਹਨਾਂ ਕੋਈ ਇਥਿਆਰ ਕੋਈ ਬਰਾਮਦ ਹੈ ਇਹੋ ਜਿਹੇ ਕੋਈ ਜਿਹੜਾ ਨਾ ਇਲੀਗਲ ਵੈਪਨ ਨਹੀਂ ਬਰਾਮਦ ਹੋਇਆ ਇਹ ਚੋਰੀ ਦੀ ਹੀ ਕਰਨਯਾਦੀ ਨੇ ਚੋਰੀ ਹੀ ਨਾ ਕੀਤੀ ਹੈ ਚੋਰੀ ਸਮਾਨ ਬਰਾਮਦ ਹੋਇਆ ਹਾਂ ਜਿਹੜਾ ਇੱਕ ਸੰਦ ਸੀ ਜਿੰਨਾਂ ਨੇ ਦਵਾਜੇ ਨੂੰ ਭਾਂ ਨੂੰ ਤੋੜ ਕੀਤੀ ਸੀ ਉਹ ਐਸਪਰ ਵੀ ਨਾ ਸੀਗੇ ਜਾਨਦੇ ਹੁੰਦੇ ਕਿ ਨਹਿਰ ਸੁੱਟ ਗਈ ਸੀ ਸਰ ਪੁਲਿਸ ਦੀ ਪਟੀ ਸਫਲਤਾ ਇਹ ਇਸ ਨੂੰ ਮੰਨੀਏ ਵੀ ਜਿਹੜੀ ਬਹੁਤ ਮਿਹਨਤ ਕਰਨੀ ਪਈ ਪੁਲਿਸ ਨੂੰ ਇਹ ਦੇਖੋ ਜਿਸ ਤਰ੍ਹਾਂ ਜੋ ਚੋਰੀ ਹੁੰਦੀ ਹੈ ਵੈਰੀ ਵੈਰੀ ਫਸਟ ਡੇ ਤੇ ਇਹ ਅਨਨੋਨ ਹੀ ਮੰਨੀ ਜਾਂਦੀ ਹੁੰਦੀ ਹੈ ਉਹਨੂੰ ਫਿਰ ਉਸ ਨੂੰ ਕੇਸ ਕਰਨਾ ਸਭ ਤੋਂ ਪਹਿਲਾ ਚੈਲੰਜ ਹੁੰਦਾ ਹੈ ਇਹ ਸਾਡੀ ਟੀਮ ਦੀ ਮੈਂ ਉਸ ਲਗਾ ਕਰਦਾ ਉਹਨੇ ਬੜੀ ਹਿੰਮਤ ਨਾਲ ਬੜੇ ਬਾਕੀ ਤਰਫ ਅਫਸਰਾਂ ਜਿਹੜੇ ਡੇਸ਼ਰੀ ਐਸਐਸਪੀ ਸਾਹਿਬ ਐਸਪੀ ਡੀ ਸਾਹਿਬ ਉਹਨਾਂ ਦੀ ਗਾਈਡੈਂਸ ਨਾਲ ਉਹਨਾਂ ਦੀ ਦਿਸ਼ਾੰਦੇਸ਼ ਨਾਲ ਇਨਾਂ ਨੇ ਐਸਆ ਇਨਸਪੈਕਟਰ ਦੇ ਨਾਲ ਆਪਣੀ ਟੀਮ ਨਾਲ ਇਨਸਪੈਕਟਰ ਦੀ ਸਮੇਂ ਟੀਮ ਨਾਲ ਵੈਲਕਮਸਨ ਦੀ ਜਿਹੜੀ ਉਹਨਾਂ ਦੀ ਗਾਈਡੈਂਸ ਨਾਲ ਇਸ ਨੂੰ ਟੈਸਟ ਕੀਤਾ। ਤਾਰਾ ਕਿਹੜੀ ਲਈ ਜੀ? ਤਾਰਾ ਜਿਹੜੀਆਂ ਹੁੰਦੀਆਂ ਨੇ ਇਹਨਾਂ ਤੇ ਪੁਰਾਣੀ ਆਪੀਸੀ ਹੁੰਦੀ ਹੈ 340 480 ਹੁੰਦੀ ਹੈ। ਜਿਹੜੇ ਹਾਈਕਲ ਬੀਐਨਐਸ ਦੀਆਂ 305 ਤੇ 352 ਤਿੰਨ ਹੁੰਦੀ ਹੈ ਉਹ ਲੋਗ ਲੱਗੇ ਨੇ। ਦੋ ਜਿਹੜੇ ਆਪਣਾ ਨਹੀਂ ਫੜੇ ਉਹਨਾਂ ਦੀ ਭਾਲ ਜਾਰੀ ਹੈ। ਹਾਂਜੀ ਹਾਂਜੀ ਜਿਹੜੇ ਦੋ ਤੇ ਤਿੰਨ ਹਸਲਦੇ ਇੱਕ ਜਿਹੜਾ ਮੇਨ ਦੋਸ਼ੀ ਹੈਗਾ ਜਿਹੜੀ ਲੇਡੀ ਉਹਦਾ ਹਸਬੈਂਡ ਹੈਗਾ ਉਹ ਹੈ ਜਿਹੜਾ ਇੱਕ ਉਹਦੀ ਲੇਡੀ ਉਹਦੀ ਉਹਦੀ ਬੇਟੀ ਹੈ। ਇੱਕ ਜਿਹੜਾ ਜਿਹੜਾ ਦੋਹੀ ਬ੍ਰਹਿਮੀ ਦੋਸ਼ੀ ਹੈਗਾ ਅਸਲ ਮੈਂ ਜਾਂ ਕ੍ਰਿਸ਼ਨ ਉਹਦੀ ਅ ਸਿਸ ਉਹਦੀ ਉਹਦੀ ਭੈਣ ਆ ਉਹ ਜਿਹੜੀ ਸਾਨੂੰ ਫੜਨੀ ਬਾਕੀ ਆ ਸਰ ਜਿੰਨਾ ਵਿੱਚ ਚੋਰੀ ਦਾ ਸਮਾਨ बरामद ਹੋ ਗਿਆ ਸਰ ਕਾਫੀ ਹੋ ਗਿਆ ਕੁਝ ਹੋਇਆ ਹਲੇ ਹੋਰਾ ਸੌਂਦੀ ਠੀਕ ਚੰਗੀ ਠੀਕ ਹੈ ਠੀਕ ਹੈ